तो चलिए शुरू करते हैं बिना किसी बकचोदी के।
ਤਲੋ ਤਲੇ ਬੁਰਾ ਆਪਣੀ ਰਾਫਟ ਆ ਗਈ ਓਏ, ਦੇਖਿਓ ਬਾਬਾ ਨਾਨਕ ਭਲੀ ਕਰੇ। ਉਹ ਉੱਠ ਗਿਆ। ਸੁਪਰਭਾਤ ਜੀ, ਆ ਮੁੰਡਾ ਆ ਗਿਆ ਆਪਣਾ। ਆਏ ਹਾਏ ਓਏ, ਅੱਜ ਤਾਂ ਨਿਖਰਿਆ ਪਿਆ, ਅੱਜ ਤਾਂ ਨਿਖਰਿਆ ਪਿਆ। ਚਲੋ ਭਾਈ ਸੇਵਕਾ ਚੱਲੀਏ। ਹਾਂਜੀ, ਕੀ ਹਾਲ ਹੈ? ਕਹਿੰਦੇ ਮੁੰਡੇ ਹੁਣ ਚੱਲੇ ਕੈਨੇਡਾ ਨੂੰ, ਏਅਰਪੋਰਟ ਡ੍ਰੌਪ ਕਰਨ ਚੱਲੇ ਆਪਾਂ ਭਾਈ। ਹਾਂ ਹਾਂ ਹਾਂ, ਮੇਰੇ ਹੱਥ 'ਚ ਰੱਖ ਦੇ।
ਪ੍ਰੈਸ ਗਈ ਕਿੱਥੇ?
ਚਲੋ ਬਾਈ ਤਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ। ਸੋ ਅੱਜ ਇੱਕ ਨਵਾਂ ਦਿਨ ਹੈ ਤੇ ਅੱਜ ਚੱਲੇ ਆ ਮਨਾਲੀ ਦੀ ਵਾਦੀਆਂ ਦੇ ਵਿੱਚ ਤੇ ਦੋ ਟਨਲਾਂ ਕਰ ਲਈਆਂ ਕ੍ਰੋਸ ਜੀ, ਹੁਣ ਤੀਹ ਆਣੇ ਵਾਲੀ ਹੈ ਤੇ ਗਾਹਾਂ ਜਾ ਕੇ ਤੁਹਾਨੂੰ ਸਾਰੇ ਦਿਖਾਣੇ ਆ। ਅੱਜ ਪਾਵਾਂਗੇ ਸਿਨੇਮੈਟਿਕਸ ਥੋੜੇ ਜਿਹੇ, ਥੋੜੇ ਵਲੌਗਸ ਚੱਲ ਰਹੇ ਨੇ।
ਕਮੇਟੀ ਚੱਕੀ ਹੈ ਕਮੇਟੀ ਕਮੇਟੀ ਚੱਕੀ ਹੈ ਕਮੇਟੀ ਪਹਾੜਾਂ ਤੇ ਜਾਣ ਨੂੰ।
ਕਿਵੇਂ ਬਸ ਕਮੇਟੀ ਚੱਕ ਲਈ ਸੁੱਖ ਨੇ, ਕਿੰਨੇ ਦੀ ਚੱਕੀ ਹੈ
ਅਸੀਂ ਵੀਰੇ ਦਸ ਹਜ਼ਾਰ ਦੀ ਚੱਕੀ।
ਵੀਰੇ? ਜਿੰਨਾ ਇਹ ਸਾਊ ਬਣ ਰਹੇ, ਜਿੰਨਾ ਇਹ ਸਾਊ ਬਣ ਰਿਹਾ ਉਹਨਾਂ ਹੈ ਨਹੀਂ। ਤੇ ਇਹ ਹੈਗੇ ਨੇ ਆਪਣੇ ਡੀਸੀ ਸਾਹਿਬ ਮੌਜੂਦਾ ਪੰਜਾਬ ਦੇ, ਤੇ ਇਹ ਸਿੱਧੂ ਵੀਰਾ ਆਪਣਾ ਜਾਣਦੇ ਹੋ ਤੁਸੀਂ, ਨਵਜੀਵਨ ਐਨਜੀਓ ਦੇ ਕੋ ਫਾਊਂਡਰ, ਤੇ ਇਹ ਆਪਣੇ ਬਾਈ ਜੀ, ਇਹ ਹਰਮਨ ਬਾਈ ਜੀ ਨੇ ਆਪਣੇ, ਇਹ ਹੈਗੇ ਨੇ ਸੁੱਖ ਟਿਚਕੂ ਜੀ।
ਓਏ, ਕਹਿਣ ਦਾ ਕੀ ਮਤਲਬ ਹੈ?
ਤੇ ਵੀਡੀਓ ਨੂੰ ਦੇਖਿਓ ਬਾਈ ਐਂਡ ਤੱਕ, ਨਿਆਰੇ ਲਵਾਵਾਂਗੇ, ਹਾਸੀ ਖੇਡੀਆਂ ਕਰਾਂਗੇ ਤੇ ਉਹਦਾ ਜੀ ਲਵਾ ਦਿਆਂਗੇ ਸਿਨੇਮੈਟਿਕਸ ਦਿਖਾ ਕੇ, ਤੇ ਸ਼ੇਅਰ ਜ਼ਰੂਰ ਕਰਿਓ ਬਾਈ। ਤੇ ਓਕੇ ਏਅਰਪੋਰਟਾਂ ਮਿਲਦੇ ਆ। ਜੀ ਕੰਸਟਰਕਸ਼ਨ ਚੱਲ ਰਹੀ ਹੈ ਜੀ, ਕਹਿੰਦੇ ਡੇਢ ਤੋਂ ਦੋ ਘੰਟੇ ਲੱਗਣਗੇ। ਹੁਣ ਖੜੋ ਉਰੇ ਤੇ ਖੜਦੇ ਆ, ਦੇਖੋ ਜਨਤਾ ਖੜੀ ਹੈ ਪਿੱਛੇ, ਕੰਸਟਰਕਸ਼ਨ ਚੱਲ ਰਹੀ ਹੈ। ਤੇ ਜਰਨੀ ਦੇ ਵਿੱਚ ਬਾਈ ਡੇਢ ਤੋਂ ਦੋ ਘੰਟੇ ਦਾ ਵਿਘਨ ਆ ਗਿਆ, ਅੱਗੇ ਕੰਸਟਰਕਸ਼ਨ ਚੱਲ ਰਹੀ ਹੈ।
ਮੈਂ ਬਹੁਤ ਦੁਖੀ ਹਾਂ, ਸੁਸਾਈਡ ਕਰ।
ਬਹੁਤ ਜ਼ਿਆਦਾ ਦੁਖੀ ਹੈ ਯਾਰ। ਕੈਸੇ ਹੋ? ਠੀਕ ਹੋ? ਅੱਗੇ ਜਾ ਕੇ ਦੇਖ ਕੇ ਆਈ ਯਾਰ ਕਿੰਨੀ ਕੰਸਟਰਕਸ਼ਨ ਚੱਲਦੀ, ਉਹਨਾਂ ਨੂੰ ਕਹਿ ਦੇ ਸੁਨੇਹਾ ਲਾ ਦੇ ਕਿ ਖੋਲ ਦੋ ਕਿ ਨਹੀਂ। ਘੈਂਟ ਨਾ ਯਾਰ, ਗੁਲਗੁਲੂ ਆ। ਤੇਰੇ ਲਈ ਕੁਝ ਖਾਣ ਨੂੰ ਨਹੀਂ ਹੈਗਾ, ਪਿਆਰ ਲੈ ਲੈ, ਪਿਆਰ ਖਿਲਾਨੇ, ਪਿਆਰ ਖਿਲਾਨੇ ਤੈਨੂੰ।
ਡੈਮ ਆ ਗਿਆ ਜੀ, ਡੈਮ। ਕੀ ਕਰਨ ਲੱਗਿਆ ਫਿਰ?
ਰਾਫਟਿੰਗ ਕਰੋ।
ਹੋ ਉੱਚੀ ਦੇ ਨਹੀਂ ਬੋਲ, ਸੁਣਿਆ ਨਹੀਂ।
ਰਾਫਟਿੰਗ।
ਚਲੋ ਭਾਈ, ਰਾਫਟਿੰਗ ਕਰਨ ਚੱਲੀਏ ਫਿਰ। ਹੁਣ ਤੁਹਾਨੂੰ ਰਾਫਟਿੰਗ ਦੇ ਨਜ਼ਾਰੇ ਦਿਖਾਉਂਦੇ ਆ ਮਿੱਤਰੋ। ਕੁੱਲੂ ਪਹੁੰਚ ਗਏ ਤੇ ਉਸ ਤੋਂ ਪਹਿਲਾਂ ਸਾਰੇ ਸਿਨੇਮੈਟਿਕਸ ਨੇ, ਜ਼ਿਆਦਾ ਗੱਲਬਾਤ ਨਹੀਂ ਕੀਤੀ ਕਿ ਸਿਨੇਮੈਟਿਕਸ ਦੇਖੋ, ਗੱਲਾਂ ਬਾਤਾਂ ਤਾਂ ਕਰਦੇ ਰਹਾਂਗੇ ਮਿੱਤਰੋ ਮਨਾਲੀ ਜਾ ਕੇ। ਤੇ ਪਾਰਟ ਇੱਕ ਪਾਵਾਂਗੇ ਅੱਜ, ਪਾਰਟ ਦੋ ਕੱਲ ਪਾਵਾਂਗੇ ਤੇ ਪਾਰਟ ਤਿੰਨ, ਤਿੰਨ ਪਾਰਟਾਂ ਦੇ ਵਿੱਚ ਪਾਵਾਂਗੇ। ਤੇ ਹੁਣ ਚੱਲੇ ਆ ਰਾਫਟਿੰਗ ਕਰਨ। ਆ ਬਾਈ ਹੋਣੀ ਲੈ ਕੇ ਆਣਗੇ ਆਪਣੀ ਰਾਫਟਿੰਗ ਵਾਲੀ ਮਸ਼ੀਨ ਜੀ ਹੁੰਦੀ ਹੈ ਜਿਹੜੀ, ਮਸ਼ੀਨ ਕਹਿੰਦੇ ਨੇ ਉਹਨੂੰ, ਜਿਹੜੀ ਰਾਫਟਿੰਗ ਵਾਲੀ ਮਸ਼ੀਨ ਉਹਨੂੰ, ਹਾਂ ਕਿਸ਼ਤੀ ਸੱਚ ਮਸ਼ੀਨ ਕਹਿ ਗਏ ਸੀ। ਤੇ ਚਲੋ ਮਿਲਦੇ ਆ ਫਿਰ, ਰਾਫਟਿੰਗ ਦਿਖਾਉਂਦੇ ਆ। ਬਾਕੀ ਓਕੇ ਰਿਪੋਰਟਾਂ ਆ। ਸਿੱਧੂ ਵੀਰਾ ਨਹੀਂ ਦਿਖ ਰਿਹਾ, ਕਿੱਥੇ ਗਿਆ ਵੀਰਾ?
ਮੈਂ ਕੱਪੜੇ ਬਦਲਣ ਲੱਗਿਆ ਸੀਗਾ।
ਕੁਝ ਕਹਿਣਾ ਚਾਹੋਗੇ ਵੀਰੇ?
ਮੈਂ ਬਸ ਕੀ ਕਹਿਣਾ, ਕੱਪੜੇ ਬਦਲਣ ਲੱਗਿਆ ਸੀਗਾ।
ਕੁਛ ਸਤਿ ਸ੍ਰੀ ਅਕਾਲ ਕਹਿ ਦੋ।
ਸਤਿ ਸ੍ਰੀ ਅਕਾਲ ਜੀ।
ਆ ਹਰਮਨ ਬਾਈ ਕਿੱਥੇ ਗਏ? ਕਿੱਥੇ ਚੱਲੇ ਆ ਵੀਰੇ ਆਪਾਂ?
ਧੱਕੇ ਖਾਣ।
ਮਾਤਾ ਦੇ। ਬੋਲੋ ਸ਼੍ਰੀ ਅੰਬੇ ਮਾਤ ਕੀ ਜੈ। ਮਾਤਾ ਦੀ।
ਬਚਾਓ ਬਚਾਓ,
ਤਲੋ ਤਲੇ ਕਿਡਨੈਪ ਕਰ ਲਿਆ ਵੀਰੇ, ਇੱਕ ਵਾਰ ਕਹਿ ਦੋ ਤਲੋ ਤਲੇ,
ਚਲੋ ਤਲੇ।
ਸਾਰੇ ਤਲੋ ਤਲੇ ਬੁਰਾ।
ਚਲੋ।
ਫੋਨ ਗਿਰ ਗਿਆ ਸੀ ਵੀਰੇ ਪੈਰ ਦੇ ਪੈਰ ਤੇ, ਉਹ ਵੀਰੇ ਦੇ ਵੀਰੇ ਦੇ ਪੈਰ ਵੀਰੇ ਦੇ ਪੈਰ ਤੇ ਸੱਟ ਤਾਂ ਨਹੀਂ ਲੱਗੀ ਵੀਰੇ?
क्या है यार, थोड़ी सी लगी, चल कोई मर्द को दर्द नहीं होता।
ਚਲੋ ਕੋਈ ਚੱਲ ਬਈ ਸੁੱਖ ਕਿਸੀ ਕਰਦੇ ਪੈਰ ਤੇ।
ਓਏ
ਆਹ ਬੈਠਾ ਕਿਵੇਂ ਆ ਮੈਂ
ਨਾਮ ਨਾ ਲਈ।
ਜੇ ਉਹਨੇ ਕਿਤੇ ਵਲੌਗ ਦੇਖ ਇੱਥੇ ਹਾਲੇ ਵੀ ਗਾਹਾਂ ਤੋਂ ਲੈ ਕੇ ਜਾਣਗੇ।
ਬਈ, ਕਿਡਨੈਪ ਕਰਕੇ ਵੀ ਆਈ ਭਾਈ
ਵਧੀਆ ਸੀ, ਆਪਾਂ ਗਾਹਾਂ ਰੁਕੇ
ਇਹ ਗੁੱਡੇ ਵਾਲੀ ਵੈਨ ਆ ਇਹ।
ਲਾਰਡ
ਆਪਾਂ ਨੂੰ ਵਾਪਸ ਇੱਥੇ ਲੈ ਕੇ।
ਜਾਂਦੇ ਅਸੀਂ ਤੁਰ ਕੇ ਆ ਜਾਂਦੇ।
ਉਹ ਉੱਥੇ ਸਿਰ ਤੇ ਨਹੀਂ ਜਿਹੜੀ ਰੱਖੀ ਹੋਈ ਆ ਮਾਸੀ ਉਹਨੀ।
ਅੱਛਾ, ਮਾਸੀ ਰੱਖੀ ਹੋਈ ਹੈ ਸਿਰ ਤੇ।
ਵਾਸ਼ਰੂਮ ਕਹਾਂ ਕਰੇ?
ਆ ਇਹ ਬਾਈ ਸਾਡੀ ਰਾਫਟ, ਤੇ ਅੱਜ ਇੱਥੇ ਰਾਫਟਿੰਗ ਕਰਾਂਗੇ ਅਸੀਂ। ਕਿਵੇਂ ਦਾ ਲੱਗ ਰਿਹਾ ਵੀਰੇ ਤੁਹਾਨੂੰ?
ਮੈਨੂੰ ਕਿਉਂ ਦਿਖਾਉਣਾ? ਮੇਰੇ ਤੇ ਰਾਫਟਿੰਗ ਕਰਨੀ ਆ।
ਬਹੁਤ ਵਧੀਆ, ਐਕਸਾਈਟਡ।
ਤੁਹਾਨੂੰ ਕਿਵੇਂ ਦਾ ਲੱਗ ਰਿਹਾ ਵੀਰੇ?
ਪਤਾ ਨਹੀਂ ਵੀਰੇ, ਹਲੇ ਡਰ।
ਪਤਾ ਨਹੀਂ। ਤੁਹਾਨੂੰ ਕਿਵੇਂ ਦਾ ਲੱਗ ਰਿਹਾ?
First time experience.
First time experience.
ਨਹੀਂ ਨਹੀਂ, Mix feeling ਆ, ਮੈਨੂੰ ਡਰ ਵੀ ਲੱਗ ਰਿਹਾ ਹੈ, ਮੈਨੂੰ ਉਹ ਵੀ।
ਐਕਸਪੀਰੀਅੰਸ.
ਦਾ ਚਲੋ।
ਆ ਗਈ ਬਾਈ ਆਪਣੀ ਰਾਫਟ, ਆਪਣੀ ਰਾਫਟ ਆ ਗਈ ਓਏ। ਦੇਖਿਓ ਬਾਬਾ ਨਾਨਕ ਭਲੀ ਕਰੇ। ਚਲੋ ਜੀ, ਆ ਬਾਈ ਇਹਦੇ 'ਚ ਜਾਣਾ ਵੀਰੇ। ਆ ਠੀਕ ਆ।
ਖਿੱਚੋ ਖਿੱਚੋ ਬਾਈ।
एक मेंबर बैठना है थे, दोनों हाथ से इसको पकड़ना है,
ਠੀਕ ਹੈ।
ਠੀਕ ਹੈ ਠੀਕ ਹੈ ਠੀਕ ਹੈ
रस्सी को नहीं छोड़ना है, जैसा मर्जी हो। जैसे कि तुसी गेट डाउन बोलेगा, ये दानो घुटने के बल नीचे, बॉडी टच, आगे से रस्सी होल्ड करना।
ਠੀਕ ਹੈ ਠੀਕ ਹੈ।
Get down,
ਅਗਰ ਟਰਨ ਕਹੋਗੇ ਤਾਂ
get down,
get down,
get down ਕਹੋਗੇ ਤਾਂ ਠੀਕ ਹੈ
गेट बैक तो पीछे आना है, तो सेम पोजीशन।
get back.
एक बंदा थे, दूसरा थे, एक पैर पीछे, एक पैर आगे नहीं, एक पैर एक हाथ दूसरा से। गेट डाउन इधर को होना है, गेट बैक इधर को होना है। एक दो तीन चार पाँच, ठीक है।
ਠੀਕ ਹੈ।
नहीं तो पीछे वाला कैसे गेट डाउन होना, देखो पीछे वाले को एक पैर पीछे आगे पीछे दादा गेट डाउन डोरेमोन ठीक है, घुटने के बल नीचे और टॉर्च को इधर, तो दो तीन चार पाँच, ठीक है। जितना वीडियो फोटो बनाना होगा, कैमरा रहता अप एंड डाउन पूरा रैपिड का वीडियो होता, फोन गिरदा उल्टा उल्टा होता है कि नहीं, पूरा वीडियो रिकॉर्ड होता, फोटो रहता है बीस तीस चालीस पचास फोटो, पूरा टीप का वीडियो रहता है। फिफ्टीन हंड्रेड
ਅੱਛਾ, ਕੈਮਰੇ।
ਵੀਡੀਓ ਕਿਤਨੇ ਕੀ ਹੈ?
पंद्रह सौ रुपये।
ਪੰਦਰਾਂ ਸੌ ਬਸ ਭਰਾਵਾ।
हाँ, पूरा फोटो और वीडियो रहता है।
ਸਾਡੇ ਕੋਲ ਸਾਡਾ ਆਈਫੋਨ ਉਹ ਚ ਆਈਫੋਨ ਜਾਂਦਾ।
थोड़ा सा धक्का मारो, हेलो वीरे, थोड़ा हेलो, थोड़ा सा धक्का मारो और अब, अब पहले चार बैठो, फिर धक्का मार के
ਹਾਂ ਹਾਂ,
ਚਲੋ ਬਾਈ, ਡਰ ਵੀ ਲੱਗ ਰਿਹਾ ਹੈ ਤੇ ਪਰ ਫਸਟ ਟਾਈਮ ਐਕਸਪੀਰੀਅੰਸ ਆ ਤਾਂ ਵਧੀਆ ਵੀ ਹੈ, ਕਿਉਂਕਿ ਲਾਈਫ ਐਕਸਪੀਰੀਅੰਸ ਇਹੀ ਨੇ ਵੀਰੇ, ਬਾਕੀ ਤਾਂ ਉੱਪਰ ਵਾਲਾ ਜਾਣਦਾ ਜੋ ਹੁੰਦਾ ਜੋ ਹੋਣਾ ਹੀ।
धक्का मारो भाजी थोड़ा सा।
ਧੱਕਾ ਮਾਰੋ ਭਾਜੀ।
ਪਹਿਲਾਂ ਦੋ ਜਣੇ ਤਾਂ ਬਹਿ ਜਾਂਦੇ ਤੁਸੀਂ।
ਉਹ ਖੜ ਜਾ, ਮੈਂ ਵੀ ਫੜ ਆ ਫੋਨ ਫੜ ਲਈ ਪਹਿਲਾਂ।
ਏ ਸੋਨਿਹਾਲ, ਸਤਿ ਸ੍ਰੀ ਅਕਾਲ। ਪਾਣੀ ਦੇ ਛਿੱਟੇ ਪੈ ਗਏ ਓਏ। ਦਾ ਬਾਈ ਪਾਣੀ ਵੀਰੇ, ਕਿਵੇਂ ਡਰ ਲੱਗ ਰਿਹਾ? ਪਾਣੀ ਠੰਡਾ ਵੀਰੇ, ਪਾਣੀ ਠੰਡਾ। ਚਲੋ ਚਲੋ ਬਾਈ, ਥੋੜਾ ਧਿਆਨ ਨਾਲ ਹਨਾ। ਨਹੀਂ ਆਇਆ।
अब तो शुरुआत है भाई।
अभी तो शुरुआत है भाई, कहते अभी तो फिल्म शुरू हुई है, अभी तो अभी तो इंटरवल नहीं आया, अभी तो पार्टी शुरू हुई है। अरे बाबा जान दो भाई, जान दो, नज़ारा आ रहा बहुत ज्यादा।
ਭੈਣ ਚੋਦੇ ਨੇ ਭਜਾ ਦੇ।
ਚਲੋ ਭਾਈ ਚੱਲੀਏ ਵੀਰੇ। ਚਲੋ ਪਹੁੰਚ ਗਏ ਬਾਈ ਡੈਸਟੀਨੇਸ਼ਨ ਤੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖੀ ਜਾਇਓ।
ਚਲੋ।
ਇਹ river rafting life time experience ਹੈ ਬਾਈ। ਮੈਂ ਸਾਰਿਆਂ ਨੂੰ ਕਹੂੰਗਾ ਜੋ ਕੋਈ ਵੀ ਕੁੱਲੂ ਮਨਾਲੀ ਆਂਦਾ, ਜਰੂਰ ਕਰਕੇ ਦੇਖਿਓ ਇਸ ਨੂੰ। ਤੇ ਬਸ ਡੁੱਬਦੇ ਡੁੱਬਦੇ ਬਚੇ ਅੱਜ। ਵੀਡੀਓ ਨੂੰ ਦੇਖਿਓ ਐਂਡ ਤੱਕ, ਸ਼ੇਅਰ ਕਰਿਓ। ਪਹੁੰਚ ਗਏ ਬਾਈ ਡੈਸਟੀਨੇਸ਼ਨ ਤੇ, ਮਜ਼ਾ ਆ ਗਿਆ। ਸਾਰੇ ਜਾਣੇ ਜਰੂਰ ਪਹੁੰਚੋ ਉਰੇ, ਇਹ ਵੀ ਐਕਸਪੀਰੀਅੰਸ ਹੀ ਨੇ। ਕਿਵੇਂ ਲੱਗਿਆ ਵੀਰੇ? ਕਿਵੇਂ ਲੱਗਿਆ ਭਾਜੀ?
ਬਹੁਤ ਵਧੀਆ ਲੱਗਿਆ ਵੀਰੇ।
ਹੋਰ ਜੀ ਕਿਵੇਂ ਲੱਗਿਆ ਫਿਰ?
ਬਹੁਤ ਵਧੀਆ ਜੀ, ਬਹੁਤ।
ਤੈਨੂੰ ਕਿਵੇਂ ਲੱਗਿਆ?
ਪਤਾ ਨਹੀਂ, ਨੀਂਦ ਜੀ ਜੇ ਸੀਗਾ।
ਨੀਂਦ ਜੀ ਚ ਸੀਗਾ ਇਹ ਥੋੜਾ ਜਿਹਾ ਐਵੇਂ ਤਾਂ ਹੀ ਹੈ, ਤੁਸੀਂ ਇਹਨੂੰ ਗਾਲਾਂ ਗੂਲਾਂ ਨਾ ਕੱਢਿਓ ਕਮੈਂਟ 'ਚ। ਵੈਸੇ ਗਾਲਾਂ ਦਾ ਇਹ ਪਾਤਰ ਹੈਗਾ, ਪਰ ਕੱਢਿਓ ਨਾ। ਓਏ ਪਰੇ ਉਰੇ ਟਿੱਡੇ। ਹੋਟਲ ਪਹੁੰਚ ਗਏ ਜੀ। ਹੁਣ ਤੁਹਾਨੂੰ ਕਮਰਿਆਂ ਦਾ ਟੂਰ ਦਿੰਨੇ ਆ ਤੇ ਵਿਊ ਘੈਂਟ ਆ ਸਾਹਮਣੇ ਉਹ ਆਪਣਾ, ਤੇ ਵਧੀਆ ਆ ਔਰ ਇੰਜੋਏ ਕਰਦੇ ਹਾਂ। ਹੁਣ ਫਰੈਸ਼ ਫਰੁਸ਼ ਹੋ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਅੱਗੇ ਦਾ। Wait and watch. ਹੋ ਗਏ ਆ ਰੈਡੀ, ਹੁਣ ਕੀ ਕਰਨਾ ਸ਼ਾਹ ਜੀ?
अभी शॉपिंग करेंगे, घूमेंगे फिरेंगे।
अभी शॉपिंग करेंगे, घूमेंगे फिरेंगे, तो वीडियो को एंड तक देखना। अरे बाबा मिलते हैं। ਆ ਦੇਖੋ, ਇਹ ਹੈ ਚੀਜ਼ ਅਸਲੀ ਐਨ ਓਕੇ ਰਿਪੋਰਟਾਂ ਜੀ। ਕਿੰਨੇ ਪਿਆਰ ਨਾਲ ਬੈਠਾ ਯਾਰ, ਲਵ you ਆ। ਓਏ ਕਾਲੂ ਟਿੱਡੂ, ਬਹਿ ਜਾ ਬਹਿ ਜਾ, ਕੁਛ ਨਹੀਂ ਕਹਿੰਦਾ ਕੋਈ। ਬਾਈ ਹੋਟਲ ਵਾਲੇ ਬੜੇ ਘੈਂਟ ਬੰਦੇ ਨੇ ਯਾਰ।
ਉਹ ਪੁੱਛ ਲਾ ਵੀਰੇ ਨੂੰ।
ਬਾਕੀ ਗੱਲਾਂ ਦੀਆਂ ਗੱਲਾਂ, ਇਹਨੇ ਮੇਰਾ ਦਿਲ ਜਿੱਤ ਲਿਆ। ਲਵ you ਆ ਬਾਈ ਹੋਟਲ ਵਾਲੇ ਨੂੰ, ਦਿਲ ਤੋਂ ਦੁਆਵਾਂ ਜੀ। You so much. ਤੇ ਆ ਵੀਰੇ ਨੇ ਆ ਡੌਗ ਬਿਠਾਇਆ ਹੋਇਆ ਹੈ ਤੇ ਲਵ you ਆ ਬਾਈ ਤੁਹਾਨੂੰ। ਆ ਕਿਵੇਂ ਲੱਗਿਆ ਤੁਹਾਨੂੰ?
क्या बात है, क्या बात है।
ਰੂਹ ਖੁਸ਼ ਹੋ ਗਈ ਨਾ?
ਆੜੀ ਜੀ।
ਕੀ ਬਾਤ ਹੈ। ਆਹ, ਮੈਂ- ਪਤਾ ਕੀ ਕਰੋ, ਆ ਛੱਡੋ ਇਹਨੂੰ, ਕਹੋ ਹੈਲੋ।
ਹੈਲੋ।
ਇੱਧਰਲੇ ਹੱਥ ਕੋਲ ਕਰਕੇ
ਆੜੀ, ਹੈਲੋ ਹੈਲੋ।
ਵੇਖੋ। ਆਏ ਹਾਏ ਹਾਏ, ਕੈਂ ਡੈਸ਼ ਕਰੀਏ ਪੂਰਾ।
ਆਪ ਜਾ ਰਹੀ ਭਾਜੀ ਮਾਲ ਰੋਡ।
ਬਾਈ ਬੜਾ ਘੈਂਟ ਆ ਵੀਰੇ, ਇੱਧਰ ਨੂੰ ਦੇਖਿਓ ਮਾੜਾ ਜਿਹਾ। ਆਓ, ਕੀ ਬਾਤ ਹੈ, ਓਕੇ ਰਿਪੋਰਟਾਂ ਵੀਰੇ।
ਹੈ ਕੀ ਬਾਤ ਹੈ, ਮਨਾਲੀ ਵਾਲਾ ਚੋਪਰ ਹੈ ਇਹ।
ਮਨਾਲੀ ਦੀਆਂ ਸੜਕਾਂ ਦੇ ਵਿੱਚ ਘੁੰਮ ਰਹੇ ਆ ਤੇ ਬਾਈ ਆਪਾਂ ਨੂੰ ਮਿਲ ਗਿਆ ਸੱਜਣ ਬਹੁਤ ਘੈਂਟ, ਤੇ ਓਕੇ ਰਿਪੋਰਟਾਂ ਨੇ ਫਿਲਹਾਲ। ਤੇ ਜਾ ਰਹੇ ਆ ਮਾਲ ਰੋਡ, ਮਾਲ ਰੋਡ ਦੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਜੀ। ਮਾਲ ਰੋਡ ਘੁੰਮ ਰਹੇ ਹੋ ਜੀ। ਰਸ਼ ਦੇਖੋ ਬਾਈ, ਕਿੰਨਾ ਟਾਈਮ ਹੋ ਗਿਆ ਰਾਤ ਦਾ ਦਿਖਾਇਓ ਫੋਨ ਦੇ ਵਿੱਚ। ਦਸ ਵੱਜ ਗਏ ਭਾਈ, ਦੇਖ ਲਓ, ਐਂ ਲੱਗਦਾ ਜਿਵੇਂ ਖੰਨੇ ਦੇ ਵਿੱਚ ਸਬਜ਼ੀ ਮੰਡੀ ਨੀ ਲੱਗੀ ਹੁੰਦੀ, ਉਵੇਂ ਲੱਗਦਾ। ਬਹੁਤ ਬੁਰਾ ਹਾਲ ਹੈ। ਇਹ ਸ਼ੋਸ਼ਣ, ਜਾਨਵਰਾਂ ਦਾ ਸ਼ੋਸ਼ਣ। ਹਾਂਜੀ, ਕਰਦੇ ਆ ਹੁਣ ਐਂਡ ਹੋਟਲ ਦੇ ਵਿੱਚ ਪਹੁੰਚ ਗਏ ਤੇ ਹੁਣ ਜਾਂਦੇ ਆ ਸੌਣ। ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ। ਤੇ ਕੱਲ ਪਾਵਾਂਗੇ ਪਾਰਟ ਟੂ, ਦੇਖਦੇ ਆ ਕੀ ਪਲਾਨ ਬਣਦਾ ਆ। ਤੇ ਹੁਣ ਹੋ ਗਈ ਬੱਸ, ਹੁਣ ਜਾ ਕੇ ਬਸ ਸੌਵਾਂਗੇ, ਰੂਮ ਦੇ ਵਿੱਚ ਜਾ ਰਹੇ ਹਾਂ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।